ਗੱਲ ਕਰਦੇ ਆ ਜਿਹੜੇ ਆਪਣੇ ਆਪ ਨੂੰ ਸਿੰਘ ਤੇ ਖਾਲਸੇ ਕਹਾਉਂਦੇ ਨੇ, ਸ਼੍ਰੋਮਣੀ ਕਮੇਟੀ ਵਾਲੇ ਪਾਪੀ। ਇਹ ਪਾਪੀਆਂ ਨੂੰ ਪੁੱਛਦੇ ਆ ਕਿ ਤੁਹਾਨੂੰ ਸ਼ਰਮ ਹਿਆ ਹੈਗੀ ਆ ਪਾਪੀਓ? ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ, ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਦੱਸਦੇ ਹੋ। ਪਾਪੀਓ, ਮਸਟੰਡਿਓ, ਕੀ ਤੁਹਾਨੂੰ ਸ਼ਰਮ ਹਿਆ ਹੈਗੀ ਆ? ਗੁਰੂ ਦੀ ਇਹ ਸੰਗਤ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਇਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਕੰਟਰੋਲ 'ਚ ਹੀ ਆ ਨਾ ਗੁਰਦੁਆਰਾ। ਇਹ ਹਰ ਰੋਜ਼ ਦਰਸ਼ਨ ਕਰਾਉਂਦੇ ਨੇ ਨਾ, ਕਹਿੰਦੇ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ। ਸੰਗਤੇ, ਤੁਸੀਂ ਵੀ ਕਰ ਲਓ, ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਪਰ ਇਹ ਮਸਟੰਡੇ ਕੀ ਕਰਦੇ ਨੇ ਸ਼੍ਰੋਮਣੀ ਕਮੇਟੀ ਵਾਲੇ? ਇਹ ਮਸਟੰਡੇ ਇਸ ਝੰਡੇ ਨੂੰ ਤੇ ਇਸ ਲੋਗੋ ਨੂੰ ਖੰਡਾ ਦੱਸਦੇ ਨੇ, ਇਸ ਝੰਡੇ ਨੂੰ ਨਿਸ਼ਾਨ ਸਾਹਿਬ ਦੱਸਦੇ ਨੇ, ਜਿਹਦੇ ਉੱਤੇ ਜਨਰਲ ਅਡਵਾਇਰ ਦਾ ਲੋਗੋ ਲਾਇਆ ਹੋਇਆ। ਅੱਜ ਦੁਨੀਆ ਤੇ ਸਿੰਘ, ਖਾਲਸੇ, ਪ੍ਰਚਾਰਕ ਇਹਦੇ ਵਰਗੇ ਕਹਾਉਂਦੇ ਨੇ। ਇਹ ਪਿੰਦਰਪਾਲ ਆ, ਇਹਨੂੰ ਅਸੀਂ ਜਤਿੰਦਰਪਾਲ ਕਹਿੰਦੇ ਆ, ਇਹਨੂੰ ਜਤਿੰਦਰਪਾਲ ਕਹਿੰਦੇ ਆ ਤੇ ਲੋਕਾਂ ਨੂੰ ਦੁੱਖ ਹੁੰਦਾ ਕਿ ਇਹਦਾ ਨਾਂ ਕਿਉਂ ਬਦਲਦੇ ਹੋ। ਪਰ ਜਦੋਂ ਗੁਰੂਆਂ ਦਾ ਖੰਡਾ ਬਦਲ ਦਿੱਤਾ, ਉਦੋਂ ਲੋਕਾਂ ਨੂੰ ਦੁੱਖ ਨਹੀਂ ਹੁੰਦਾ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਆ, ਇਹਦਾ ਦੁੱਖ ਨਹੀਂ ਹੋਇਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡਾ, ਇਹਦਾ ਦੁੱਖ ਨਹੀਂ ਹੋਇਆ। ਆਹ ਮਸਟੰਡਿਆਂ ਦਾ ਲੋਗੋ ਲਾ ਕੇ ਝੰਡਿਆਂ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਕਰਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਤੇ ਸਿੰਘ ਤੇ ਖਾਲਸੇ ਕਹਾਉਣ ਵਾਲੇ। ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਹੀਂ ਬਣੇ ਤੇ ਹੋਰ ਕਿਹਦੇ ਬਣੋਗੇ? ਆਹ ਸੰਗਤੇ ਦੇਖੋ, ਤੁਹਾਨੂੰ ਦਰਸ਼ਨ ਕਰਾਉਨੇ ਆ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਦਰਬਾਰ ਸਾਹਿਬ ਦੇ ਅੰਦਰ, ਅੰਦਰ ਦਰਬਾਰ ਸਾਹਿਬ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਲਿਖਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਉਸ ਪੌੜੀਆਂ ਨੂੰ ਜਿੰਦਾ ਲਾ ਦਿੱਤਾ ਸ਼੍ਰੋਮਣੀ ਕਮੇਟੀ ਨੇ। ਆਹ ਦੇਖੋ ਜਿੰਦਾ ਲਾਇਆ ਹੋਇਆ। ਇਹ ਦਰਬਾਰ ਸਾਹਿਬ ਦੇ ਅੰਦਰ ਆ। ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਨੇ ਕਦੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਆ ਬਈ ਭਾਈ ਇਹ ਪੌੜੀਆਂ ਨੂੰ ਜਿੰਦਾ ਨਹੀਂ ਲਾਇਆ? ਉੱਥੇ ਜਾ ਕੇ, ਗੁਰਦੁਆਰੇ ਦੇ ਅੰਦਰ ਜਾ ਕੇ ਕਿਸੇ ਨੇ ਕਿਹਾ ਕਿ ਇਹ ਪੌੜੀਆਂ ਨੂੰ ਜਿੰਦਾ ਨਹੀਂ ਲਾਇਆ? ਉਹ ਬੰਦਾ ਝੂਠ ਬੋਲਦਾ, USA ਤੋਂ ਜੋ ਵੀਡੀਓ ਬਣਾਉਂਦਾ।
ਕਿਹਾ ਇਹਨਾਂ ਨੇ ਕਿਸੇ ਗੁਰਦੁਆਰੇ ਦੀ ਕਮੇਟੀ ਨੇ? ਕਿਉਂਕਿ ਝੂਠਿਆਂ ਦੇ ਹਾਮੀ ਨੇ, ਜਨਰਲ ਅਡਵਾਇਰ ਦੇ ਇਹ ਚੇਲੇ ਨੇ, ਪੁਜਾਰੀ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਇਤਿਹਾਸ ਦੇ ਇਹ ਦੁਸ਼ਮਣ ਨੇ। ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਆ ਜਨਰਲ ਅਡਵਾਇਰ ਦੇ ਲੋਗੋ ਨੂੰ ਵੀ ਬਚਾਉਣ ਦੇ ਲਈ ਕਿ ਲੋਗੋ ਬਚਿਆ ਰਹੇ, ਲੋਗੋ ਨਾ ਹਟੇ ਝੰਡਿਆਂ ਤੋਂ, ਇਸ ਕਰਕੇ ਇਹਨਾਂ ਨੇ ਮਸਟੰਡਿਆਂ ਨੇ ਦਰਬਾਰ ਸਾਹਿਬ ਦੇ ਅੰਦਰ ਪੌੜੀਆਂ ਨੂੰ ਜਿੰਦਾ ਲਾ ਦਿੱਤਾ ਇਹਨਾਂ ਨੂੰ। ਕਿਉਂਕਿ ਜੇ ਇਹ ਪੌੜੀਆਂ ਦਾ ਜਿੰਦਾ ਖੋਲ੍ਹਦੇ ਨੇ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੇ ਦਰਸ਼ਨਾਂ ਨੂੰ, ਕਿ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਕਰਨ, ਜੋ ਕਿ ਦਰਬਾਰ ਸਾਹਿਬ ਦੇ ਅੰਦਰ ਆਹ ਚਿੱਤਰਕਾਰੀ ਕਰਾਈ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰੂਆਂ ਦਾ ਨਿਸ਼ਾਨ ਸਾਹਿਬ ਬਦਲ ਸਕਦੇ ਨੇ, ਪਰ ਇਹਨਾਂ ਪਾਪੀਆਂ ਮਸਟੰਡਿਆਂ ਗੁੰਡਿਆਂ ਨੇ ਬਦਲ ਦਿੱਤਾ, ਬਦਲ ਦਿੱਤਾ। ਉਹ ਇਹ ਸਿੰਘ ਨੇ, ਖਾਲਸੇ ਨੇ, ਨਿਤਨੇਮ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਇਹਦੇ ਵਰਗੇ ਪ੍ਰਚਾਰਕ ਬਣੇ ਹੋਏ ਨੇ ਜੱਬਲ, ਕਿਉਂਕਿ ਜੱਬਲ ਨੇ ਇਹ। ਜੱਬਲ ਕਿਹਨੂੰ ਬੋਲਿਆ ਜਾਂਦਾ? ਜੋ ਸਮਝਦਾ ਨਹੀਂ, ਜਿਹਨੂੰ ਕੋਈ ਸਮਝ ਆਉਂਦੀ ਨਹੀਂ, ਗੁਰਬਾਣੀ ਤੋਂ ਕੁਛ ਸਿੱਖਿਆ ਹੀ ਨਹੀਂ, ਉਹਨੂੰ ਜੱਬਲ ਕਹਿੰਦੇ ਨੇ, ਜੱਬਲ ਆ। ਜੇ ਇਹ ਜੱਬਲ ਕੋਲੇ ਜਵਾਬ ਆ ਤਾਂ ਦੇਵੇ। ਆ ਜੱਬਲ, ਆ ਜੱਬਲ, ਇਹ ਜੱਬਲ ਨਾਲ ਗੱਲ ਕਰਦੇ ਆ ਕਿ ਜੱਬਲਾ ਦੱਸ ਜੇ ਤੇਰੇ ਕੋਲੇ ਜਵਾਬ ਆ। ਇਹ ਜੱਬਲ ਜਿੰਨੇ ਬੈਠੇ ਨੇ ਲਗੌੜ, ਇਹ ਲਗੌੜ ਦੱਸੇ ਸ਼੍ਰੋਮਣੀ ਕਮੇਟੀ ਵਾਲੇ ਕਿ ਇਹਨਾਂ ਨੇ ਜਿੰਦਾ ਲਾਇਆ ਜਾਂ ਨਹੀਂ ਲਾਇਆ। ਇਹ ਲਗੌੜ ਬੋਲੇ, ਇਹ ਲਗੌੜ ਦੱਸੇ ਕਿ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਇਹ ਜਿਹੜੀ ਕੰਪਨੀ ਨੇ ਲੋਗੋ ਬਣਾਇਆ ਸੀ, ਉਹ ਕੰਪਨੀ ਦਾ ਥੱਲੇ ਨਾਂ ਲਿਖਿਆ ਹੋਇਆ ਪੜ੍ਹ ਲਓ ਸੰਗਤੇ। ਇਹ ਜਨਰਲ ਅਡਵਾਇਰ ਦਾ ਲੋਗੋ ਆ, ਇਹ ਸਾਡੇ 10 ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹਨੂੰ ਅੱਜ ਖੰਡਾ ਦੱਸਦੇ ਨੇ ਪਾਪੀ। ਇਹ ਉਹ ਸਮੇਂ ਜਿਹੜੇ ਪੰਜਾਬੀ ਭਰਤੀ ਕੀਤੇ ਸੀ, ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਸੀ ਜਨਰਲ ਅਡਵਾਇਰ ਨੇ ਬਣਾ ਕੇ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਮਸਟੰਡਿਆਂ ਗੁੰਡਿਆਂ ਨੇ ਇਹਨੂੰ ਖੰਡੇ ਦਾ ਨਾਂ ਦੇ ਦਿੱਤਾ। ਹੁਣ ਕੀ ਕਹੀਏ ਇਹ ਪੰਜਾਬੀਆਂ ਨੂੰ, ਕੀ ਕਹੀਏ? ਜਦੋਂ ਭਾਰਤ ਆਜ਼ਾਦ ਹੋਇਆ ਸੀ, ਉਸ ਵੇਲੇ ਨਹਿਰੂ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਸੀ ਇਹ ਜਰੈਮ ਪੇਸ਼ਾ ਲੋਕ ਨੇ ਪੰਜਾਬੀ। ਕਿਉਂ ਬੋਲਿਆ ਸੀ? ਕਿਉਂਕਿ ਉਹ ਸਮੇਂ ਥੋੜਾ ਹੀ ਸਮਾਂ ਹੋਇਆ ਸੀ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲੇ ਤੇ ਖੰਡੇ ਬਦਲੇ ਨੂੰ। ਉਹਨਾਂ ਨੇ ਕਿਹਾ ਕਿ ਜਦੋਂ ਇਹ ਆਪਣੇ ਗੁਰੂਆਂ ਦੇ ਨਹੀਂ ਬਣੇ, ਆਪਣੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਬਦਲ ਦਿੰਦੇ ਨੇ, ਤਾਂ ਇਹ ਜਰੈਮ ਪੇਸ਼ਾ ਲੋਕ ਨੇ। ਉਸ ਵੇਲੇ ਪੰਜਾਬੀਆਂ ਨੂੰ ਇਹ ਗੱਲ ਉਹਨਾਂ ਨੇ ਤਾਂ ਬੋਲੀ ਸੀ। ਇਹ ਸਬੂਤ ਨੇ, ਇਹ ਸਬੂਤ ਨੇ। ਆ ਦੇਖੋ, ਦਰਬਾਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਝੂਲਦੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਇਹ ਫੋਟੋਆਂ 'ਚ ਦੇਖ ਸਕਦੇ ਹੋ। ਆਹ ਕੰਜਰਾਂ ਦੇ ਝੰਡੇ ਬਾਅਦ ਦੇ ਵਿੱਚ ਮਸਟੰਡਿਆਂ ਨੇ ਚੜ੍ਹਾ ਦਿੱਤੇ, ਗੁਰੂਆਂ ਦੇ ਨਿਸ਼ਾਨ ਸਾਹਿਬ ਉਤਾਰ ਦਿੱਤੇ। ਅੱਜ ਇਹ ਕੀ ਨੇ? ਸਿੰਘ ਆ ਜੀ, ਅਸੀਂ ਖਾਲਸੇ ਆ। ਉਹ ਤੁਸੀਂ ਤਾਂ ਜਿਨ੍ਹਾਂ ਨੇ ਤੁਹਾਨੂੰ ਸਿੰਘ ਤੇ ਖਾਲਸਾ ਨਾਂ ਦਿੱਤਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਉਹਨਾਂ ਦਾ ਨਿਸ਼ਾਨ ਸਾਹਿਬ ਤੁਸੀਂ ਬਦਲ ਦਿੱਤਾ, ਆਹ ਕੰਜਰਾਂ ਦਾ ਝੰਡਾ ਚੜ੍ਹਾ ਦਿੱਤਾ। ਜੇ ਤੁਹਾਡੇ ਕੋਲੇ ਕੋਈ ਜਵਾਬ ਆ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਤਾਂ ਵੀਡੀਓ ਪਾ ਕੇ ਦੇਵੋ, ਵੀਡੀਓ ਪਾ ਕੇ ਦੇਵੋ। ਜੇ ਤੁਸੀਂ ਨੂਣ ਹਰਾਮੀ ਹਰਾਮਖੋਰ ਨਹੀਂ ਹੈਗੇ, ਗੁਰੂਆਂ ਦੇ ਸਿੰਘ ਹੋ, ਗੁਰੂਆਂ ਦੇ ਖਾਲਸੇ ਹੋ, ਤਾਂ ਦੱਸੋ ਕਿ ਇਹ ਕੀ ਆ, ਇਹ ਕੀ ਆ, ਇਹਦੇ ਬਾਰੇ ਦੱਸੋ ਇਹ ਕੀ ਆ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਆ, ਜਿਹਦੇ ਅੱਜ ਸਬੂਤ ਨੇ, ਜਿਨ੍ਹਾਂ ਸਬੂਤਾਂ ਨੂੰ ਸ਼੍ਰੋਮਣੀ ਕਮੇਟੀ ਨੇ ਜਿੰਦਾ ਲਾ ਰੱਖਿਆ, ਜਿੰਦਾ। ਕੋਈ ਹੈ ਹਿੰਮਤ ਕਿਸੇ 'ਚ ਕਿ ਜਿੰਦਾ ਖੁਲਵਾ ਦੇਵੇ? ਹੈ ਕਿਸੇ 'ਚ ਹਿੰਮਤ ਕਿ ਇਹਨਾਂ ਮਸਟੰਡਿਆਂ ਨੂੰ ਕਹਿ ਕੇ ਜਿੰਦਾ ਖੁਲਵਾ ਦੇਵੇ? ਤੁਸੀਂ ਗੁਰੂ ਘਰ ਬਣਾਏ ਨੇ, ਤੁਹਾਡਾ ਹੱਕ ਨਹੀਂ ਬਣਦਾ, ਤੁਹਾਡਾ ਫਰਜ਼ ਨਹੀਂ ਬਣਦਾ, ਜੇ ਕੋਈ ਬੰਦਾ ਵੀਡੀਓ ਪਾ ਕੇ ਤੁਹਾਨੂੰ ਚੈਲੰਜ ਕਰਦਾ ਤੇ ਤੁਸੀਂ ਉਹਦਾ ਜਵਾਬ ਦੇਵੋ, ਜਵਾਬ ਦੇਵੋ। ਜੇ ਮੈਂ ਗਲਤ ਹਾਂ, ਅਸੀਂ ਗਲਤ ਹਾਂ, ਤਾਂ ਸਾਨੂੰ ਗਲਤ ਕਹੋ, ਅਸੀਂ ਗਲਤੀ ਮੰਨਾਂਗੇ, ਮੰਨਾਂਗੇ, ਤੁਹਾਡੇ ਪੈਰੀਂ ਹੱਥ ਲਾਵਾਂਗੇ, ਲੈ ਗਲਤੀ ਮੰਨਾਂਗੇ। ਜੇ ਤੁਸੀਂ ਗਲਤੀ ਕੀਤੀ ਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਮੱਥਾ ਟੇਕੋ, ਗਲਤੀ ਮੰਨੋ ਗੁਰੂ ਗ੍ਰੰਥ ਸਾਹਿਬ ਜੀ ਤੋਂ, ਸੰਗਤ ਤੋਂ ਗਲਤੀ ਮੰਨੋ ਕਿ ਤੁਸੀਂ ਇੰਨਾ ਚਿਰ ਗੁਨਾਹ ਕੀਤਾ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਗੁਰੂਆਂ ਦੇ ਖੰਡੇ ਦੀ 100 ਸਾਲ ਤੋਂ ਤੁਸੀਂ ਬੇਅਦਬੀ ਕਰਦੇ ਆ ਰਹੇ ਹੋ। ਵਿਦੇਸ਼ਾਂ ਦੀਆਂ ਸੜਕਾਂ ਤੇ ਵੀ ਬੇਅਦਬੀ ਕਰਦੇ ਹੋ ਤੇ ਇੰਡੀਆ ਦੀਆਂ ਸੜਕਾਂ ਤੇ ਵੀ ਬੇਅਦਬੀ ਕਰਦੇ ਹੋ, ਤੇ ਗੁਰੂ ਘਰਾਂ ਦੇ ਵਿੱਚ ਇਹ ਝੰਡਾ ਚੜ੍ਹਾ ਕੇ ਕੰਜਰਾਂ ਦਾ ਤੁਸੀਂ ਬੇਅਦਬੀ ਕਰਦੇ ਹੋ। ਇਹ ਕੰਜਰਾਂ ਦਾ ਝੰਡਾ, ਕੰਜਰਾਂ ਦਾ ਝੰਡਾ। ਸਾਡੇ ਗੁਰੂ ਦਾ ਨਿਸ਼ਾਨ ਸਾਹਿਬ ਇਹ ਆ, ਸਾਡੇ ਗੁਰੂ ਦਾ ਖੰਡਾ ਇਹ ਆ, ਇਹ ਕੰਜਰਾਂ ਦਾ ਲੋਗੋ ਆ ਜਿਹਨੂੰ ਤੁਸੀਂ ਅੱਜ ਝੰਡਿਆਂ ਤੇ ਲਾਉਂਦੇ ਹੋ, ਫਕਰ ਦੇ ਨਾਲ ਤੁਸੀਂ ਆਪਣੀਆਂ ਗੱਡੀਆਂ 'ਚ ਲਮਕਾਉਂਦੇ ਹੋ। ਇਹ ਕੰਜਰਾਂ ਦਾ ਝੰਡਾ, ਇਹਨਾਂ ਪਾਪੀਆਂ ਕੋਲੇ ਜਵਾਬ ਹੈ? ਆ ਜੱਬਲ ਜਿਹਾ ਬੜਾ ਬੋਲਦਾ ਹੁੰਦਾ, ਆਹ ਜੱਬਲ, ਆਹ ਜੱਬਲ ਵੱਡੀਆਂ ਵੱਡੀਆਂ ਗੱਲਾਂ ਫੈਂਕਦਾ ਹੁੰਦਾ ਆਹ ਜੱਬਲ। ਇਹ ਜੱਬਲਾਂ ਕੋਲੇ ਜਵਾਬ ਹੈ? ਇਹ ਦਲ ਖਾਲਸੇ ਵਾਲੇ ਨੇ, ਸਾਡਾ ਦਲ ਖਾਲਸਾ, ਇਹ ਉਹ ਲੋਕ ਨੇ ਆ ਜਿਨ੍ਹਾਂ ਦੀਆਂ ਸ਼ਕਲਾਂ ਤੁਹਾਨੂੰ ਦਿਖਾ ਰਹੇ ਆ। ਇਹ ਜੱਬਲਾਂ ਕੋਲੇ ਇਸ ਗੱਲ ਦਾ ਜਵਾਬ ਹੈ? ਹੈ ਜੱਬਲਾਂ ਕੋਲੇ? ਜਾਂ ਜਿੰਨੀਆਂ ਵੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ, ਸਿੰਘ ਖਾਲਸੇ ਕਹਾਉਣ ਵਾਲੇ ਨੇ, ਕਿਸੇ ਕੋਲੇ ਜਵਾਬ ਹੈ ਤਾਂ ਜ਼ਰੂਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।